ਨਮਸਕਾਰ ਪਾਫੋਰ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ ਪੰਜਾਬ ਦੇ ਕਿਸਾਨ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦਿਆਂ ਤੋਂ ਨਾਰਾਜ਼ ਨਜ਼ਰ ਆ ਰਹੇ ਹਨ ਪਿੰਡ ਮਿਸ਼ਰੀਵਾਲਾ ਅਤੇ ਕਈ ਆਸ-ਪਾਸ ਦੇ ਹੋਰ ਪਿੰਡਾਂ ਵਿੱਚ ਬਿਜਲੀ ਨਾ ਆਣ ਕਾਰਨ ਝੋਨੇ ਦੀ ਲਵਾਈ ਨੂੰ ਲੈ ਕੇ ਕਿਸਾਨ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ 24 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਅਤੇ ਹੁਣ ਬਿਜਲੀ 8 ਘੰਟੇ ਵੀ ਨਹੀਂ ਆ ਰਹੀ ਜਿਸ ਕਰਕੇ ਸਾਡਾ ਝੋਨਾ ਖੜਾ-ਖੜਾ ਹੀ ਸੁੱਕ ਰਿਹਾ ਹੈ ਦੇਖਦੇ ਹਾਂ ਪੂਰੀ ਖਬਰ ਜਸਪ੍ਰੀ ਸਿੰਘ ਜੀ ਕੀ ਸਮੱਸਿਆ ਤਾਂ ਲਾਈਟ ਨਾ ਆਉਣ ਕਰਕੇ ਹੀ ਕਦੂ ਕੀਤਾ ਸੀ ਇਹ ਚ ਪਾਣੀ ਸੁੱਕ ਗਿਆ ਜੀ ਤੇ ਆ ਲਾਉਣ ਵਾਲੇ ਝੋਨਾ ਸੀਗੇ ਵਿਚਾਰੇ ਉਹ ਬੈਠੇ ਆ ਹੁਣ ਤੇ ਸਮੱਸਿਆ ਇਹ ਹੀ ਲਾਈਟ ਪੂਰੀ ਦਿੱਤੀ ਜਾਵੇ ਆ ਝੋਨੇ ਦਾ ਹਾਲ ਦੇਖ ਲੋ ਇਹ ਕਦੂ ਕੀਤਾ ਵਿੱਚ ਪਾਣੀ ਹੈ ਨਹੀਂ ਗਈ ਤੇ ਆ ਦੂਜਾ ਇਧਰਾਂ ਝੋਨਾ ਲੱਗਾ ਇਹ ਚ ਵੀ ਪਾਣੀ ਹੈ ਨਹੀਂ ਪਿਛਲੇ ਝੋਨੇ ਚ ਪਾਣੀ ਸੁੱਕ ਗਿਆ ਗਾਂ ਲਾਈਟ ਨਹੀਂ ਆਉਂਦੀ ਗਾਂ ਕਦੂ ਕਰਨਾ ਅੱਧਾ ਕਹਿਰਾ ਹੁੰਦਾ ਉਹਨਾਂ ਕੋ ਪਾਣੀ ਜਾਂਦਾ ਬਸ ਉੱਥੇ ਫੇਰ ਲੈਟ ਕਾਰਡ ਨੇ 2 2.5 ਘੰਟੇ ਲੈਟ ਮਸਾਂ ਆਉਂਦੀ ਹੈ ਜੀ ਬਿਜਲੀ ਲੈਗਮੈਂਟ ਗੱਲਬਾਤ ਹੋਈ ਸੀ ਹਾਂਜੀ ਹਾਂਜੀ ਹੋਈ ਉਹਦੇ ਪਿੱਛੋਂ ਕੱਟੀ ਜਾਂਦੀ ਪਾਵਰ ਕੱਟ ਦਾ ਮੈਸੇਜ ਆਉਂਦਾ ਬਸ ਕੱਲਾ ਜੀ ਹੁਣ ਕਿਉਂ ਝੋਨੇ ਦਾ ਨੁਕਸਾਨ ਹੋਈ ਜਾਂਦਾ ਜੀ ਝੋਨਾ ਲੇਟ ਹੋਈ ਜਾਂਦਾ ਲਾਉਣ ਨਾਲ ਅੱਗੇ ਮੁਕਤ ਮੁਕਸ਼ਰ ਆਉਣਾ ਮੁੜ ਕੇ ਸਾਈਦਨਾਂ ਵਾਲੇ ਰੌਲਾ ਪਾਉਂਦੇ ਜੀ ਮੁੜ ਕੇ ਝੋਨਾ ਨਹੀਂ ਖਰੀਦਦੇ ਮੁਕਸ਼ਰ ਆਉਂਦਾ ਕਰਕੇ ਕੀ ਮੰਗ ਮੰਗ ਇਹ ਲੈਟ 8 ਘੰਟੇ ਤੇ ਦਿੱਤੀ ਜਾਵੇ ਘਟੋ ਘਟਾ ਜੀ ਬਾਈ ਰਵਿੰਦਰਪਾਲ ਸੇਮੀ ਜੀ ਮੀਸ਼ਰੀ ਵਾਲਾ ਜੀ ਆਪਣਾ ਜੀ ਜਿਹੜੀ ਪੰਜਾਬ ਸਰਕਾਰ ਦੀ ਤਰੀਕ ਆਈ ਜਿਹੜਾ 26 ਝੋਨਾ ਪਹਿਲਾਂ ਲਾਇਆ ਜਾਵੇ ਤਾਂ ਕਿ ਛੇਲਰਵਾ ਨੂੰ ਝੋਨਾ ਖਰੀਦਣ ਦੇ ਵਿੱਚ ਦਿੱਕਤ ਨਾ ਆਵੇ ਕਿਉਂਕਿ ਇਹਦਾ ਮੌਸਮ ਜੇ ਅਸੀਂ ਲੇਟ ਲਾਉਣੇ ਤਾਂ ਇਹਦਾ ਮੌਸਮ ਬਹੁਤ ਜ਼ਿਆਦਾ ਆਊਗਾ ਜੀ ਪਰ ਸਾਨੂੰ ਲੈਡ ਨਾ ਮਿਲਣ ਦੇ ਕਾਰਨ ਇਹ ਝੋਨੇ ਦੀ ਲਵਾਈ ਆ ਜਿਹੜੀ ਲੇਟ ਹੁੰਦੀ ਜਾ ਰਹੀ ਹੈ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਿਹੜੀ ਇਹ 8 ਘੰਟੇ ਸਪਲਾਈ ਆ ਨਰਵੇਗਨ ਦਿੱਤੀ ਜਾਵੇ ਹਿਸ਼ਾਰ ਸਿੰਘ ਮਿਸ਼ਰਾ ਪ੍ਰਧਾਨ ਵੀ ਕੇ ਜੂ ਇਕਤਾ ਸਿੱਧੂ ਪਰ ਸਸ ਸਮੱਸਿਆ ਨੂੰ ਲੈ ਕੇ ਅੱਜ ਜੀ ਇਕੱਠੇ ਹੋਏ ਆ। ਸਮੱਸਿਆ ਜੀ ਇਹ ਖਸਾਨੀ ਦੀ ਹੈ ਕਿ ਜੋ ਏਪੀ ਸਪਲਾਈ ਹੈ ਤਕਰੀਬਨ 2.5 3 ਘੰਟੇ ਚੱਲ ਰਹੀ ਹੈ। ਜੋ ਹਾਲਾਤ ਆ ਇਸ ਸਮੇਂ ਜੇ ਤੁਸੀਂ ਜ਼ਮੀਨ 'ਚ ਵੇਖ ਸਕਦੇ ਹੋ ਕਿਸੇ ਦੀ ਜ਼ਮੀਨ ਦੇ ਵਿੱਚ ਪਾਣੀ ਨਹੀਂ ਗੇ ਝੋਨਾ ਜੋ ਲੋਕ 26 ਲਾਈ ਜਾਂਦੇ ਆ ਜਿਹੜੇ ਅੰਗੇਤੀਆਂ ਵੈਰੈਟੀਆਂ ਪੀਆਰ 31 ਹੈ ਜਾਂ ਹਾਈਬ੍ਰਿਡ ਵੈਰੈਟੀ ਹੈ ਬਾਸਮਤੀ ਦੀ ਵੀ ਲਵਾਈ ਸ਼ੁਰੂ ਹੋਆ ਤਾਂ ਇਹ ਸਮੱਸਿਆ ਬਹੁਤ ਵੱਡੀ ਹੈ। ਕੋਈ ਛੋਟੀ ਸਮੱਸਿਆ ਨਹੀਂ ਗੀ ਤੇ ਮੁੜ ਕੇ ਪੰਜਾਬ ਸਰਕਾਰੇ ਮਾਨਯੋਗ ਮੁੱਖ ਮੰਤਰੀ ਕਹਿੰਦਾ ਹੁੰਦਾ ਇਹ ਵਜਾ ਆਣੀ ਵੇਂਦੇ ਜਗਾ ਵੇਂਦੇ ਆ ਹੁਣ ਆ ਵਜਾ ਹੀ ਆ ਕਿ ਕੱਲ ਨੂੰ ਰੋਡਾਂ ਦੇ ਉੱਤੇ ਬੈਠੇ ਦਾ ਐਸੇ ਮੁੱਖ ਮੰਤਰੀ ਨੇ ਮੁਰਕੀ ਚੀਕਾ ਮਾਰਦਿੰਨਾ ਪੜ ਮਜਬੂਰੀ ਆ ਲੋਕਾਂ ਦੀ ਹੋ ਸਕਦਾ ਕੱਲ ਨੂੰ ਸਾਨੂੰ ਰੋਡ ਦੇ ਉੱਤੇ ਵੀ ਬਹਿਣਾ ਪੈ ਜੇ ਸਰਕਾਰ ਵੱਲੋਂ ਤਾਂ ਜਿਹੜੀ 8 ਘੰਟੇ ਖੇਤਾਂ ਨੂੰ ਜਿਹੜੀ ਬਿਜਲੀ ਦਿੱਤੀ ਗਈ ਆ ਕਿੰਨੇ ਘੰਟੇ ਲੇਟ ਆ ਰਹੀ ਐ 8 ਘੰਟੇ ਸ਼ਡਿਊਲ 8 ਘੰਟੇ ਦਾ ਵਿੱਚੋਂ ਪੀਸੀ ਪਟਿਆਲੇ ਵੱਲੋਂ ਗ੍ਰਿਡਾਂ ਨੂੰ ਮੈਸੇਜ ਆ ਜਾਂਦਾ ਕਿ ਪਾਵਰ ਕਟਾ ਐਨੇ ਸਮੇਂ ਵਾਸਤੇ ਪਾਵਰ ਕਟਾ ਜਿਹਦੇ ਵਿੱਚੋਂ ਅੱਧਾ ਘੰਟਾ ਸਪਲਾਈ ਸਵੇਰ ਮਿਸ਼ਰੀ ਵਾਲਾ ਜੋ ਸਵੇਰ ਚੱਲੀ ਤੇ ਹੁਣ 9:30 ਵਜੇ ਸਪਲਾਈ ਚੱਲੀ ਆ 12 ਵਜੇ ਤੱਕ ਚੱਲਣੀ ਪਤਾ ਨਹੀਂ 12 ਵਜੇ ਚੱਲੂ ਕਿ ਨਹੀਂ ਚੱਲੂਗੀ ਉਹ ਵੀ ਕਿਹੜੇ ਵੇਲੇ ਪਿਛੋ ਪੀਸੀ ਪਟਿਆਲ ਦਾ ਮੈਸੇਜ ਆ ਜੇ ਤਾਂ ਪਾਵਰ ਕਟ ਫੇਰ ਲੱਗ ਸਕਦਾ ਤਾਂ ਇਹ ਸਰਕਾਰ ਨੂੰ ਅਪੀਲ ਆ ਸਾਡੀ ਬੇਨਤੀ ਹੈ ਕਿ ਇਹਨੂੰ ਯਕੀਨੀ 8 ਘੰਟੇ ਬਣਾਇਆ ਜਾਵੇ ਰੈਗੂਲਰ ਦਿੱਤਾ ਜਾਵੇ ਸਪਲਾਈ ਜੋ ਕਿਸਾਨਾਂ ਦੀਆਂ ਸਮੱਸਿਆ ਦਾ ਹੱਲ ਹੋ ਸਕੇ ਝੋਨੇ ਹੁਣ ਪਿਛਲੇ 2-3 ਦਿਨਾਂ ਤੋਂ ਬਹੁਤ ਮਾੜੀ ਕਾਰਜਕਾਰੀ ਜਾ ਰਹੀ ਹੈ ਸਪਲਾਈ ਦੀ ਕਿਸਾਨ ਬਹੁਤ ਦੁਖੀ ਹੈ ਅਸੀਂ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਨਿਰਵਿਘਨ ਸਪਲਾਈ ਜੋ 8 ਘੰਟੇ ਦਿੱਤੀ ਜਾਵੇ ਏਪੀ ਸਪਲਾਈ ਤਾਂ ਕਿਸਾਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ ਜਾਂ 26 ਝੋਨਾ ਲੋਕ ਲਈ ਜਾ ਰਹੇ ਨੂੰ ਸਮੇਂ ਸਿਰ ਲਵਾਈ ਹੋ ਸਕੇ ਸਾਡੀ ਬਲਾਕ ਪ੍ਰਧਾਨ ਦੀ ਕਾਰਜਕਾਰੀ ਇੰਜੀਨੀਅਰ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਕਿਹਾ ਕਿ ਭਾਈ ਇਹ ਸਾਡੇ ਹੱਥੋਂ ਗੇਮ ਬਾਹਰ ਹੈ ਸਾਡੇ ਲੈਵਲ ਦਾ ਕੰਮ ਨਹੀਂ ਪੀਸੀ ਪਟਿਆਲ ਦੇ ਨਾਲ ਗੱਲਬਾਤ ਕਰ